Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਟਹਿਣਾ ਜੀ?
ਹਾਂ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣਾ ਅਸਤੀਫਾ ਦਿੱਤਾ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਕੀਤਾ ਮਨਜ਼ੂਰ। ਕੇਜਰੀਵਾਲ ਦੀ ਨਿਆਂਇਕ ਹਿਰਾਸਤ ਉੱਨੀ ਤਰੀਕ ਤੱਕ ਵਧੀ। ਮੋਦੀ ਨੂੰ ਚੁਣਿਆ ਐਨਡੀਏ ਦਾ ਨੇਤਾ, ਅੱਠ ਨੂੰ ਚੁੱਕ ਸਕਦੇ ਨੇ ਸਹੁੰ। ਅਕਾਲੀ ਦਲ ਭਾਜਪਾ ਗੱਠਜੋੜ ਹੁੰਦਾ ਤਾਂ ਪੰਜ ਸੀਟਾਂ ਜਿੱਤ ਜਾਂਦੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਲਗਭਗ ਚੌਂਤੀ ਵਿਧਾਨ ਸਭਾ ਸੀਟਾਂ ਗਵਾਈਆਂ। ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਮਿਲੀ ਪਤਨੀ ਕਿਰਨਦੀਪ ਕੌਰ। ਪੰਜਾਬ ਦੀਆਂ ਪੰਜ ਸੀਟਾਂ ਦੇ ਉੱਤੇ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਦੀ ਨਵੀਂ ਪ੍ਰੀਖਿਆ। ਇੰਡੀਆ ਗੱਠਜੋੜ ਵੀ ਸਰਕਾਰ ਬਣਾਉਣ ਦੇ ਲਈ ਜੋੜ ਤੋੜ ਕਰਨ ਲੱਗਾ। ਚੰਦੂ ਮਾਜਰਾ ਨੇ ਕਿਹਾ ਸਾਡਾ ਬਹੁਤ ਬੁਰਾ ਹਾਲ ਹੋਇਆ। ਰਵਨੀਤ ਬਿੱਟੂ ਨੇ ਦੱਸਿਆ ਆਪਣੀ ਹਾਰ ਦਾ ਕਾਰਨ। ਪੰਜਾਬ ਦੇ ਵਿੱਚ ਸਤਾਹਠ ਹਜ਼ਾਰ ਤੋਂ ਵੱਧ ਲੋਕਾਂ ਨੇ ਨੱਪਿਆ ਨੋਟਾ ਦਾ ਬਟਨ। ਤੇ ਆਖਰੀ ਖਬਰ, ਚਰਨਜੀਤ ਸਿੰਘ ਚੰਨੀ ਨੇ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਵਿੱਚ ਮੱਥਾ ਟੇਕਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਹੁਣ ਇਲੈਕਸ਼ਨ ਦੀ ਜਦੋਂ ਡਸਟ ਸੈਟਲ ਹੋ ਗਈ ਹੈ, ਨਰਿੰਦਰ ਮੋਦੀ ਹੋਰਾਂ ਨੇ ਅਸਤੀਫਾ ਦੇ ਦਿੱਤਾ ਤੇ ਦੁਬਾਰਾ ਉਹ ਲੀਡਰ ਚੁਣੇ ਗਏ ਨੇ। ਜਿਹੜੀਆਂ ਕਿਆਸਰਾਈਆਂ ਲੱਗ ਰਹੀਆਂ ਸੀ ਕਿ ਹੋ ਸਕਦਾ ਹੈ ਉਹਨਾਂ ਦੀ ਪਾਰਟੀ 'ਚੋਂ ਕੋਈ ਹੋਰ ਪ੍ਰਧਾਨ ਮੰਤਰੀ ਦਾ ਉਮੀਦਵਾਰ ਬਣੇ, ਉਹ ਖਤਮ?
ਹਾਂ ਬਿਲਕੁਲ ਜੀ, ਦੇਖੋ ਮੈਂ ਇਸ ਗੱਲ ਦੇ ਨਾਲ ਇਤਫਾਕ ਰੱਖਦਾ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼ਾਇਦ, ਮੈਂ ਕਹਿਣਾ ਪੱਕਾ ਤਾਂ ਨਹੀਂ, ਸ਼ਾਇਦ ਪ੍ਰਧਾਨ ਮੰਤਰੀ ਇੱਕ ਵਾਰ ਫਿਰ ਨਰਿੰਦਰ ਮੋਦੀ ਹੀ ਬਣਨ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਕੋਲੇ ਜਾਂਚ ਆ, ਬੀਜੇਪੀ ਦੇ ਕੋਲੇ ਇਕੱਲਿਆਂ ਕੋਲੇ ਬਹੁਮਤ ਨਹੀਂ ਆ ਬੇਸ਼ੱਕ, ਪਰ ਆਪਾਂ ਜਾਣਦੇ ਜੀ ਕਿ ਜਦੋਂ ਐਨਡੀਏ ਦੀਆਂ ਬਾਕੀ ਸਾਰੀਆਂ ਪਾਰਟੀਆਂ ਮਿਲ ਜਾਂਦੀਆਂ ਤਾਂ ਫਿਰ ਉਹਨਾਂ ਦੇ ਕੋਲੇ ਬਹੁਮਤ ਹੈਗਾ। ਪਰ ਐਤਕੀ ਇਹ ਜੀ ਕਿ ਗੱਲ ਸੌਦੇਬਾਜ਼ੀ ਤੇ ਆ ਗਈ ਹੈ। ਨਿਤੀਸ਼ ਕੁਮਾਰ ਨੇ ਤਾਂ ਤੁਹਾਨੂੰ ਸਭ ਦੋ ਟੁੱਕ ਕੇ ਗੱਲ ਕਹਿਤੀ ਅੱਜ ਮੀਟਿੰਗ ਦੇ ਵਿੱਚ, ਕਹਿੰਦਾ ਜੀ ਸਾਨੂੰ ਤਿੰਨ ਮੰਤਰੀ ਸਾਡੇ ਚਾਹੀਦੇ ਕੇਂਦਰ ਦੇ ਵਿੱਚ ਤੇ ਰੇਲ ਮਹਿਕਮਾ ਵੀ ਸਾਡੇ ਕੋਲੇ ਚਾਹੀਦਾ। ਉਧਰੋਂ ਚਿਰਾਗ ਪਾਸਵਾਨ ਨੇ ਗੱਲ ਕਹਿਤੀ ਵੀ ਦੋ ਮੰਤਰੀ ਸਾਡੇ ਹੋਣਗੇ। ਉਧਰੋਂ ਕਹਿੰਦੇ ਵੀ ਏਕਨਾਥ ਸ਼ਿੰਦੇ ਨੇ ਗੱਲ ਕਹਿਤੀ ਹੈ ਵੀ ਭਾਈ ਦੋ ਹੀ ਸਾਡੇ ਚਾਹੀਦੇ ਮੰਤਰੀ। ਯਾਨੀ ਕਿ ਅੱਗੇ ਤਾਂ ਜੋ ਰੂੰਗੇ ਝੁੰਗੇ ਦੇ ਵਿੱਚ ਦਿੰਦੇ ਸੀ ਉਹ ਸਾਰਾ ਕੁਝ ਪ੍ਰਵਾਨ ਕਰਨਾ ਪੈਂਦਾ ਸੀ, ਪਰ ਐਤਕੀ ਉਵੇਂ ਨਹੀਂ ਆ। ਐਤਕੀ ਹੈ ਜਿਹੜਾ ਉਹ ਕਹਿੰਦੇ ਵੀ ਭਾਈ ਅਸੀਂ ਥੋੜ੍ਹਾ ਜਿਹਾ ਆਪਦੇ ਸਟਾਈਲ ਨਾਲ ਵੀ ਚੱਲਣਾ। ਇੱਕ ਪਾਰਟੀ ਨੇ ਤਾਂ ਇਹ ਵੀ ਗੱਲ ਕਹਿਤੀ ਆ, ਕਹਿੰਦੇ ਭਾਈ ਚਾਰ ਸਾਡੇ ਮੰਤਰੀ ਹੋਣਗੇ, ਸਪੀਕਰ ਵੀ ਸਾਡਾ ਹੋਊਗਾ। ਸੋ ਇਸ ਤਰੀਕੇ ਦੇ ਨਾਲ ਸੌਦੇਬਾਜ਼ੀ ਚੱਲ ਰਹੀ ਹੈ। ਪਰ ਅੱਜ ਕਹਿੰਦੇ ਵੀ ਪੀਐਮ ਹਾਊਸ ਦੇ ਵਿੱਚ ਇੰਡੀ ਐਨਡੀਏ ਐਨਡੀਏ ਗੱਠਜੋੜ ਆ ਜਿਹੜਾ, ਉਹਦੀਆਂ ਸੋਲਾਂ ਪਾਰਟੀਆਂ ਦੇ ਇੱਕੀ ਨੇਤਾ ਉੱਥੇ ਪਹੁੰਚੇ ਸੀਗੇ ਤੇ ਉਹਨਾਂ ਦੇ ਵੱਲੋਂ ਇੱਥੇ ਬੈਠ ਕੇ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਆਪਣਾ ਨੇਤਾ ਚੁਣ ਲਿਆ ਗਿਆ। ਅੰਦਾਜ਼ੇ ਇਸ ਗੱਲ ਦੇ ਵੀ ਸ਼ਾਇਦ ਅੱਠ ਤਰੀਕ ਨੂੰ ਇੱਕ ਵਾਰ ਫਿਰ ਉਹ ਸਹੁੰ ਚੁੱਕ ਲੈਣ, ਉਸ ਦਿਨ ਇੱਕ ਵਾਰ ਫਿਰ ਸਰਕਾਰ ਬਣ ਜੇ। ਅੱਜ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਦ੍ਰੋਪਦੀ ਮੁਰਮੂ ਦੇਸ਼ ਦੀ ਰਾਸ਼ਟਰਪਤੀ ਨੂੰ ਜਾ ਕੇ ਆਪਣਾ ਅਸਤੀਫਾ ਸੌਂਪ ਦਿੱਤਾ ਗਿਆ ਤੇ ਉਹ ਉਹਨਾਂ ਦਾ ਪ੍ਰਵਾਨ ਕਰ ਲਿਆ ਗਿਆ। ਤੇ ਹੁਣ ਤਾਂ ਗੱਲ ਇਹ ਜੀ ਕਿ ਨਿਤੀਸ਼ ਕੁਮਾਰ ਦੇ ਉੱਤੇ ਤੇ ਚੰਦਰ ਬਾਬੂ ਨਾਇਡੂ ਦੇ ਉੱਤੇ ਖੜੀ ਆ।
ਤੇ ਵਿੱਚ ਇਹ ਗੱਲ ਚੱਲੀ ਜਾਂਦੀ ਵੀ ਕਦੇ ਜੇਕਰ ਇੰਡੀਆ ਗੱਠਜੋੜ ਨੇ ਇਹ ਗੱਲ ਕਹਿਤੀ ਵੀ ਭਾਈ ਨਿਤੀਸ਼ ਕੁਮਾਰ ਨੂੰ ਤੁਹਾਨੂੰ ਅਸੀਂ ਪੀਐਮ ਬਣਾ ਦਿੰਦੇ ਹਾਂ, ਮਾਰ ਕੇ ਛੜੱਪਾ ਉਹਨਾਂ ਨੇ ਉਧਰ ਆ ਜਾਣਾ। ਸੋ ਲੋਕਾਂ ਦੇ ਵਿੱਚ ਕਈ ਕੁਝ ਇਸ ਵੇਲੇ ਰਾਇਆਂ ਦੇ ਰੂਪ 'ਚ ਚੱਲਦਾ ਜੀ।
ਹੂੰ ਹੂੰ ਤੇ ਬਾਕੀ ਜਿਹੜਾ ਕੇਜਰੀਵਾਲ ਦਾ ਰੇੜਕਾ ਸੀ, ਉਹ ਉੱਨੀ ਤਰੀਕ ਤੱਕ ਰਹਿਣਾ, ਕਿੰਨੀ ਤਰੀਕ ਤੱਕ ਜੇਲ੍ਹ 'ਚ ਰਹਿਣਗੇ?
ਦੇਖੋ ਜੀ, ਅਰਵਿੰਦ ਕੇਜਰੀਵਾਲ ਹੋਰੀ ਆ ਜਿਹੜੇ, ਉਹਨਾਂ ਦੀ ਅੱਜ ਪਤਾ ਲੱਗਾ ਜੀ ਕਿ ਅੰਤਰਿਮ ਜ਼ਮਾਨਤ ਵਾਲੀ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਹ ਇਸ ਵੇਲੇ ਨਿਆਂਇਕ ਹਿਰਾਸਤ ਦੇ ਵਿੱਚ ਆ ਤੇ ਇਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਇਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜੀ ਉੱਨੀ ਜੂਨ ਤੱਕ। ਸੋ ਕੇਜਰੀਵਾਲ ਹੋਰੀ ਉੱਨੀ ਜੂਨ ਨੂੰ ਕੀ ਮਿਲੂਗਾ ਉਹਨਾਂ ਨੂੰ, ਮਾਣਯੋਗ ਅਦਾਲਤ ਕੀ ਇਹਨਾਂ ਦੀ ਝੋਲੀ ਦੇ ਵਿੱਚ ਪਾਊਗੀ, ਇਹ ਸਮਾਂ ਦੱਸੂਗਾ। ਪਰ ਅਰਵਿੰਦ ਕੇਜਰੀਵਾਲ ਹੋਰਾਂ ਦੇ ਲਈ ਤਾਂ ਇਹ ਕੀ ਡਾਢੇ ਝਟਕੇ ਵਾਲੀ ਗੱਲ ਆ, ਕਿਉਂਕਿ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਦੇ ਬਾਕੀ ਨੇਤਾ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਸਰਕਾਰ ਇੰਡੀਆ ਗੱਠਜੋੜ ਕੀ ਬਣ ਰਹੀ ਹੈ ਔਰ ਉਸਮੇਂ ਸਬਸੇ ਬੜੀ ਸ਼ਮੂਲੀਅਤ, ਸਬਸੇ ਬੜੀ ਪਾਰਟੀ ਹਮ ਬਣੇਂਗੇ। ਤੇ ਪੂਰੇ ਭਾਰਤ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ। ਬੀਜੇਪੀ ਨੇ ਸੱਤੇ ਸੀਟਾਂ ਜਿਹੜੀਆਂ ਉਹ ਦਿੱਲੀ ਵਾਲੀਆਂ ਲੈ ਲਈਆਂ, ਗੁਜਰਾਤ ਦੇ ਵਿੱਚ ਵੀ ਇਹਨਾਂ ਨੂੰ ਕੁਝ ਨਹੀਂ ਮਿਲਿਆ, ਹਰਿਆਣੇ ਵਿੱਚ ਵੀ ਕੁਝ ਨਹੀਂ ਮਿਲਿਆ। ਤੇ ਗੱਲ ਇਹ ਜੀ ਕਿਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਸਿਰਫ ਤਿੰਨ ਸੀਟਾਂ ਇੱਥੋਂ ਦੀਆਂ ਮਿਲੀਆਂ। ਸੋ ਆਮ ਆਦਮੀ ਪਾਰਟੀ ਵਾਸਤੇ ਖਾਸੇ ਝਟਕੇ ਵਾਲੀ ਗੱਲ ਹੈ ਜੀ।
ਆ ਜਿਹੜਾ ਚੌਂਤੀ ਵਿਧਾਨ ਸਭਾ ਦੀਆਂ ਸੀਟਾਂ ਦਾ ਜਿਹੜਾ ਇਹ ਤੁਸੀਂ ਜਮ੍ਹਾਂ ਤਫਰੀਕ ਕੀਤੀ ਆ, ਇਹ ਤੁਸੀਂ ਲਾ ਰਹੇ ਹੋ ਹਿਸਾਬ ਵੀ ਕਿੰਨੀਆਂ ਐਮਪੀ ਦੀਆਂ ਸੀਟਾਂ ਸੀ ਉਸ ਦੇ ਹਿਸਾਬ ਨਾਲ?
ਹਾਂ ਬਿਲਕੁਲ, ਗੱਲ ਇਹ ਜੀ ਕਿ ਦੇਖੋ, ਜਦੋਂ ਹੁਣ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਉਦੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਬਾਰੇ ਮੁਲਾਂਕਣ ਹੁੰਦਾ ਵੀ ਕਿੱਥੋਂ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਗਈ।
ਹੂੰ ਹੂੰ
ਅੱਜ ਰਾਜਨੀਤਿਕ ਐਨਾਲਿਸਿਸ ਇਹ ਦੱਸਦੇ ਆ ਵੀ ਜੇ ਕਿਤੇ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਹੀ ਪੰਜਾਬ ਦੇ ਵਿੱਚ, ਜੇ ਕਿਤੇ ਕਹਿਣਾ ਮੈਂ, ਵਿਧਾਨ ਸਭਾ ਦੀਆਂ ਚੋਣਾਂ ਵੀ ਹੋਈਆਂ ਹੁੰਦੀਆਂ, ਆਮ ਆਦਮੀ ਪਾਰਟੀ ਚੌਂਤੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਹਾਰੀ ਆ। ਜਿੱਥੇ ਉਹ ਜਿੱਤੀ ਆ ਉਸ ਥਾਂ ਦੇ ਉੱਤੇ ਹਾਰੀ ਆ। ਯਾਨੀ ਕਿ ਇੱਕ ਇੱਕ ਲੋਕ ਸਭਾ ਹਲਕੇ ਦੇ ਵਿੱਚ ਅੱਠ ਅੱਠ ਨੌ ਨੌ ਵਿਧਾਨ ਸਭਾ ਹਲਕੇ ਆ, ਤੇ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਉਹ ਆਪੋ ਆਪਣੇ ਹਲਕੇ ਦੇ ਵਿੱਚ ਵੋਟ ਨੂੰ ਵਧਾ ਨਹੀਂ ਸਕੇ, ਉੱਥੇ ਵੋਟਾਂ ਘਟੀਆਂ। ਸੋ ਇਹ ਹੈ ਜੀ ਕਿ ਜੇਕਰ ਅੱਜ ਲੋਕ ਸਭਾ ਦੀਆਂ ਚੋਣਾਂ ਨਾਲ ਵਿਧਾਨ ਸਭਾ ਦੀਆਂ ਹੁੰਦੀਆਂ ਤਾਂ ਹੋ ਸਕਦਾ ਵੀ ਚੌਂਤੀ ਸੀਟਾਂ ਉਰੇ ਪਰੇ ਹੋ ਜਾਂਦੀਆਂ। ਸੋ ਇੱਕ ਜਾਣਕਾਰੀ ਹੋਰ ਤੁਹਾਨੂੰ ਸਭ ਆਈ ਆ ਵੀ ਜੇ ਕਿਤੇ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੋਏ ਹੁੰਦੇ ਜੇ ਕਿਤੇ, ਤੇ ਉਹਨਾਂ ਨੇ ਪੰਜ ਸੀਟਾਂ ਲੈ ਜਾਣੀਆਂ ਸੀ, ਕਿਉਂਕਿ ਰਵਨੀਤ ਬਿੱਟੂ ਜਿਹੜੇ ਹਾਰੇ ਆ, ਰਵਨੀਤ ਬਿੱਟੂ ਦੀਆਂ ਵੋਟਾਂ ਬੀਜੇਪੀ ਦੀਆਂ ਯਾਨੀ ਕਿ ਤੇ ਰਣਜੀਤ ਸਿੰਘ ਢਿੱਲੋਂ ਅਕਾਲੀ ਦਲ ਦੇ ਉਮੀਦਵਾਰ ਦੀਆਂ ਵੋਟਾਂ, ਜੇਕਰ ਇਹਨਾਂ ਦੀਆਂ ਦੋਵਾਂ ਦੀਆਂ ਵੋਟਾਂ ਨੂੰ ਜੋੜ ਲਈਏ ਤਾਂ ਰਾਜਾ ਵੜਿੰਗ ਦੀਆਂ ਵੋਟਾਂ ਤੋਂ ਵੱਧ ਬਣ ਜਾਂਦੀਆਂ।
ਹੂੰ
ਇੱਥੇ ਜੇਕਰ ਇਕੱਠੇ ਹੋਏ ਹੁੰਦੇ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਹੋਇਆ ਹੁੰਦਾ, ਇੱਥੇ ਰਾਜਾ ਵੜਿੰਗ ਜਿੱਤਣਾ ਵੀ ਸੀਗਾ।
ਉਵੇਂ ਹੀ ਅੰਮ੍ਰਿਤਸਰ ਦੇ ਵਿੱਚ ਆ, ਜੇ ਕਿਤੇ ਬੀਜੇਪੀ ਤੇ ਅਕਾਲੀ ਦਲ ਦੇ ਇਕੱਠੇ ਹੋਏ ਹੁੰਦੇ ਇਹ, ਤਾਂ ਤਰਨਜੀਤ ਸਿੰਘ ਸੰਧੂ ਬੀਜੇਪੀ ਵਾਲੇ ਤੇ ਅਨਿਲ ਜੋਸ਼ੀ ਜਿਹੜੇ ਉਹ ਅਕਾਲੀ ਦਲ ਵਾਲੇ, ਇਹਨਾਂ ਦੋਵਾਂ ਦੀਆਂ ਵੋਟਾਂ ਦਾ ਜੋੜ ਗੁਰਜੀਤ ਸਿੰਘ ਔਜਲਾ ਦੀਆਂ ਵੋਟਾਂ ਤੋਂ ਵੱਧ ਬਣਦਾ। ਜੇ ਕਿਤੇ ਫਿਰੋਜ਼ਪੁਰ ਦੇ ਵਿੱਚ ਇਕੱਠੇ ਹੁੰਦੇ, ਯਾਨੀ ਕਿ ਗੱਠਜੋੜ ਹੋਇਆ ਹੁੰਦਾ, ਤਾਂ ਉੱਥੇ ਜਿਹੜੇ ਸ਼ੇਰ ਸਿੰਘ ਘੁਬਾਇਆ ਜਿੱਤੇ ਆ, ਉਹਨਾਂ ਦੀਆਂ ਵੋਟਾਂ ਤੋਂ ਵੱਧ ਰਾਣਾ ਸੋਢੀ ਤੇ ਉੱਥੇ ਬੌਬੀ ਮਾਨ, ਇਹਨਾਂ ਦੋਵਾਂ ਦੀਆਂ ਵੋਟਾਂ ਦਾ ਜੋੜ ਵੱਧ ਬਣਦਾ ਤੇ ਪ੍ਰਨੀਤ ਕੌਰ ਵੀ ਫਿਰ ਜਿੱਤਦੇ ਸੀਗੇ। ਤੇ ਇਸ ਹਿਸਾਬ ਦੇ ਨਾਲ ਹਰਸਿਮਰਤ ਕੌਰ ਬਾਦਲ ਬਹੁਤ ਵੱਡੀ ਲੀਡ ਨਾਲ ਜਿੱਤਦੇ ਸੀਗੇ, ਕਿਉਂਕਿ ਲੱਖ ਤੋਂ ਵੱਧ ਵੋਟ ਤਾਂ ਪਰਮਪਾਲ ਕੌਰ ਹੀ ਲੈ ਗਏ ਆ। ਸੋ ਜੇ ਕਿਤੇ ਇਕੱਠੇ ਹੋਏ ਹੁੰਦੇ ਤਾਂ ਫਿਰ ਸ਼ਾਇਦ ਨਤੀਜੇ ਹੋਰ ਹੁੰਦੇ।
ਅੱਛਾ, ਜਿਹੜੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਸੰਧੂ ਜਿੱਤੇ ਨੇ, ਉਹਨਾਂ ਨੂੰ ਹੁਣ ਜੇਲ੍ਹ ਚੋਂ ਡਿਬਰੂਗੜ੍ਹ ਤੋਂ ਛੱਡ ਦਿੱਤਾ ਜਾਏਗਾ?
ਦੇਖੋ, ਹਾਲੇ ਤੱਕ ਤਾਂ ਇਹਦੇ ਬਾਰੇ ਸਿੰਘ ਸਾਹਿਬ ਕੋਈ ਜਾਣਕਾਰੀ ਨਹੀਂ ਆਈ ਕਿ ਉਹਨਾਂ ਨੂੰ ਕਦੋਂ ਛੱਡਿਆ ਜਾਊਗਾ। ਛੱਡਣ ਦੇ ਬਾਰੇ ਕੋਈ ਵੇਰਵਾ ਤਾਂ ਨਹੀਂ ਹਾਲੇ ਤੱਕ ਸਾਹਮਣੇ ਆਇਆ, ਪਰ ਇਹ ਗੱਲ ਜ਼ਰੂਰ ਹੈ ਜੀ ਕਿ ਉਹਨਾਂ ਨੂੰ ਛੱਡ ਦਿੱਤਾ ਜਾਊਗਾ, ਮੈਨੂੰ ਇਹ ਨਿੱਜੀ ਤੌਰ ਤੇ ਲੱਗਦਾ। ਅੱਜ ਮੈਨੂੰ ਇੱਕ ਬੰਦੇ ਨੇ ਕਿਹਾ, ਕਹਿੰਦਾ ਵੀ ਐਂ ਕਿਵੇਂ ਹੋ ਸਕਦਾ? ਮੈਂ ਕਿਹਾ ਜੀ ਹੋਣ ਨੂੰ ਤਾਂ ਕੁਝ ਵੀ ਹੋ ਸਕਦਾ। ਉਹਦਾ ਕਾਰਨ ਇਹ ਆ ਵੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਗਏ ਕਈ ਦਰਜਨ ਬੰਦੇ, ਹਰ ਵਾਰੀ ਕਈ ਦਰਜਨ ਕੀ ਸੈਂਕੜੇ ਬੰਦੇ, ਉਹਨਾਂ ਦੇ ਉੱਤੇ ਕਤਲ ਦਾ ਪਰਚਾ ਹੁੰਦਾ, ਕਿਸੇ ਉੱਤੇ ਜਬਰ ਜਨਾਹ ਦਾ ਹੁੰਦਾ, ਕਿਸੇ ਦੇ ਉੱਤੇ ਹੁੰਦਾ ਜੀ ਕਿ ਇਹਨੇ ਅਗਵਾ ਕੀਤਾ ਕਿਸੇ ਨੂੰ, ਕਿਸੇ ਦੇ ਉੱਤੇ ਇਰਾਦਾ ਕਤਲ ਦਾ ਹੁੰਦਾ, ਕਿਸੇ ਤੇ ਲੁੱਟ ਖੋਹ ਦਾ ਹੁੰਦਾ, ਉਹ ਪਾਰਲੀਮੈਂਟ ਦੇ ਵਿੱਚ ਬੈਠੇ ਹੁੰਦੇ ਆ। ਤੇ ਅੰਮ੍ਰਿਤਪਾਲ ਸਿੰਘ ਨੇ ਸਹੁੰ ਵੀ ਚੁੱਕਣੀ ਆ, ਤੇ ਅੰਮ੍ਰਿਤਪਾਲ ਸਿੰਘ ਨੂੰ ਮੇਰਾ ਖਿਆਲ ਆ, ਮੇਰਾ ਨਿੱਜੀ ਤੌਰ ਦੇ ਉੱਤੇ ਖਿਆਲ ਆ ਕਿ ਬਹੁਤ ਜਲਦ ਉਹਨੂੰ ਜ਼ਮਾਨਤ ਮਿਲ ਜਾਣੀ ਆ। ਸੋ ਅੰਮ੍ਰਿਤਪਾਲ ਸਿੰਘ ਦੇ ਅੱਜ ਪਿਤਾ ਜੀ ਨੇ, ਸਰਦਾਰ ਤਰਸੇਮ ਸਿੰਘ ਹੋਰਾਂ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਮੇਰੇ ਪੁੱਤ ਨੂੰ ਹੁਣ ਰਿਹਾ ਕਰਨਾ ਚਾਹੀਦਾ, ਮੇਰੇ ਪੁੱਤ ਨੇ ਆ ਕੇ ਲੋਕਾਂ ਦੇ ਵਿੱਚ ਉਹਨਾਂ ਨੇ ਮਸਲੇ ਵੀ ਹੱਲ ਕਰਨੇ ਆ।
ਹੂੰ ਹੂੰ ਸੋ ਇੰਡੀਆ ਗੱਠਜੋੜ ਦੀਆਂ ਕੀ ਗਤੀਵਿਧੀਆਂ ਨੇ ਹੁਣ ਸਰਕਾਰ ਬਣਾਉਣ ਨੂੰ, ਉਹ ਵੀ ਤਿਆਰ ਨੇ ਮੈਨੂੰ ਲੱਗਦਾ।
ਹਾਂ ਬਿਲਕੁਲ ਜੀ, ਆਹ ਕੋਸ਼ਿਸ਼ ਉਹਨਾਂ ਦੀ ਵੀ ਜਾਰੀ ਆ। ਉਹ ਕਹਿੰਦੇ ਜੀ ਅਸੀਂ ਵੀ ਸਰਕਾਰ ਬਣਾਉਣ ਦੀ ਤਿਆਰੀ ਦੇ ਵਿੱਚ ਆ। ਉਹ ਕਹਿੰਦੇ ਜੀ ਕਿ ਸਾਨੂੰ ਕੀ ਹੋਇਆ, ਅਸੀਂ ਵੀ ਸਰਕਾਰ ਬਣਾ ਲਾਂਗੇ। ਦੇਖੋ, ਲੱਗਦਾ ਤਾਂ ਮੈਨੂੰ ਨਹੀਂ ਆ ਕਿ ਉਹ ਇਸ ਵਕਤ ਕਾਮਯਾਬ ਹੋਣਗੇ, ਕਿਉਂਕਿ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਘਟਾ ਕੇ ਦੇਖਦੇ ਆ, ਪਰ ਉਹ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਹਾਲੇ ਤੱਕ ਤਾਂ ਨਜ਼ਰ ਨਹੀਂ ਆਉਂਦੇ। ਕੋਈ ਚਮਤਕਾਰ ਹੋ ਜਾਏ ਗੱਲ ਵੱਖਰੀ ਆ। ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜਿਹੜੇ ਮੱਲਿਕਾਰਜੁਨ ਖੜਗੇ ਸਾਹਿਬ ਨੇ, ਉਹਨਾਂ ਦੇ ਘਰ ਦੇ ਵਿੱਚ ਇੰਡੀਆ ਗੱਠਜੋੜ ਦੇ ਵੱਖ-ਵੱਖ ਨੇਤਾਵਾਂ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਕਹਿੰਦੇ ਅਖਿਲੇਸ਼ ਯਾਦਵ ਹੋਰੀ ਵੀ ਗਏ ਆ, ਜਿਹਦੇ ਵਿੱਚ ਹੋਰ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਸੀਗੇ, ਸੋਨੀਆ ਗਾਂਧੀ, ਰਾਹੁਲ ਗਾਂਧੀ, ਹੋਰ ਵੀ ਕਈ ਨੇਤਾ ਸੀਗੇ, ਘੱਟੋ ਘੱਟ ਇੱਕ ਦਰਜਨ ਤੋਂ ਵੱਧ ਨੇਤਾ ਸੀਗੇ। ਉੱਥੇ ਉਹਨਾਂ ਨੇ ਧੰਨਵਾਦ ਕੀਤਾ ਜੀ ਕਿ ਸੰਵਿਧਾਨ ਬਚਾਉਣ ਦੇ ਲਈ ਦੇਸ਼ ਦੇ ਲੋਕਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ। ਉਹ ਕਹਿੰਦੇ ਜੀ ਅਸੀਂ ਕਿਸੇ ਵਿਅਕਤੀ ਨੂੰ ਹਰਾਉਣ ਦੇ ਲਈ, ਕਿਸੇ ਪਾਰਟੀ ਨੂੰ ਹਰਾਉਣ ਦੇ ਵਾਸਤੇ ਚੋਣ ਨਹੀਂ ਲੜੀ। ਅਸੀਂ ਤਾਂ ਜਿਹੜੇ ਗੱਲ ਕਹਿੰਦੇ ਸੀ ਕਿ ਸੰਵਿਧਾਨ ਬਦਲ ਦੇਂਗੇ, ਸੰਵਿਧਾਨ ਮੇਂ ਐਸੇ ਕਰ ਦੇਂਗੇ, ਉਹਨਾਂ ਨੂੰ ਹਰਾਉਣ ਦੇ ਲਈ ਕਿਹਾ ਸੀ ਤੇ ਲੋਕਾਂ ਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ। ਤੇ ਬਾਕੀ ਜੋੜ ਤੋੜ ਜਾਰੀ ਆ। ਇਹ ਗੱਲ ਸੱਚੀ ਆ ਵੀ ਉਹ ਵੀ ਚਾਹੁੰਦੇ ਵੀ ਭਾਈ ਐਨਡੀਏ ਗੱਠਜੋੜ ਦੇ ਵਿੱਚੋਂ ਕੁਝ ਕੁ ਧਿਰਾਂ, ਕਿਉਂਕਿ ਜਿਹੜੀ ਇੰਡੀਆ ਗੱਠਜੋੜ ਆ ਉਹਦੇ ਕੋਲੇ ਬਹੁਮਤ ਹੈ ਨਹੀਂਗਾ, ਉਹਦੇ ਕੋਲੇ ਬਹੁਮਤ ਇਕੱਲਿਆਂ ਕੋਲੇ ਹੈ ਨਹੀਂਗਾ ਇੰਡੀਆ ਗੱਠਜੋੜ ਕੋਲ, ਉਹਨਾਂ ਨੂੰ ਫਿਰ ਐਨਡੀਏ ਦੇ ਵਿੱਚੋਂ ਬੰਦਿਆਂ ਦੀ ਲੋੜ ਪਊਗੀ। ਤੇ ਜੇਕਰ ਉਹ ਉੱਧਰੋਂ ਲੈਣ ਦੀ ਕੋਸ਼ਿਸ਼ ਕਰਨਗੇ ਤੇ ਭਾਈ ਉਧਰਲੇ ਐਨਡੀਏ ਵਾਲੇ ਪਾਸੇ ਤਾਂ ਪਹਿਲੇ ਬੰਦੇ ਪੱਟਣ ਦੇ ਵਿੱਚ ਮਾਹਰ ਆ, ਤੇ ਫਿਰ ਉਹਨਾਂ ਨੇ ਇੰਡੀਆ ਦੇ ਵਿੱਚੋਂ ਬੰਦੇ ਪੱਟਣੇ ਆ ਜੀ।
ਅੱਛਾ, ਇਹ ਉਲਟਾ ਵੀ ਚੱਲ ਸਕਦਾ ਹੈ। ਚੰਦਰ ਆਪਣੇ ਬਾਬੂ ਜਿਹੜੇ ਨਾਇਡੂ ਨੇ ਤੇ ਨਿਤੀਸ਼ ਕੁਮਾਰ ਦੀ ਬਜਾਏ ਹੋ ਸਕਦਾ ਕਿ ਉਹ ਇੱਧਰਾਂ ਦੇ ਬੰਦੇ ਪੱਟ ਕੇ ਲੈ ਜਾਣ ਇੰਡੀਆ ਸੰਗਠਨ ਚੋਂ।
ਬਿਲਕੁਲ ਜੀ ਬਿਲਕੁਲ, ਕੁਝ ਵੀ ਸੰਭਵ ਹੈ ਜੀ।
ਹੂੰ ਹੂੰ ਤੇ ਬਾਕੀ ਚੰਦੂ ਮਾਜਰਾ ਨੇ ਕੀ ਕਿਹਾ ਜੀ?
ਦੇਖੋ, ਚੰਦੂ ਮਾਜਰਾ ਹੋਰਾਂ ਨੇ ਗੱਲ ਤਾਂ ਕਹੀ ਜੀ, ਬੜੀ ਭਾਵਪੂਰਤ ਗੱਲ ਦੇ ਨਾਲ ਸਹਿਮਤ ਵੀ ਆ, ਕਿਉਂਕਿ ਦੇਖੋ ਅਕਾਲੀ ਦਲ ਦੀ ਸਥਿਤੀ ਤਾਂ ਇਸ ਵੇਲੇ ਚਿੰਤਾਜਨਕ ਆ। ਅਕਾਲੀ ਦਲ ਦੇ ਹਾਲਾਤ ਇਸ ਵੇਲੇ ਬਹੁਤੇ ਵਧੀਆ ਨਹੀਂ, ਭਾਵੇਂ ਕਿ ਉਹਨਾਂ ਨੇ ਇੱਕ ਸੀਟ ਜਿੱਤੀ ਆ, ਪਰ ਆਪਾਂ ਇਸ ਜਿੱਤੀ ਹੋਈ ਸੀਟ ਨੂੰ ਗੱਲ ਕਹੀਏ ਵੀ ਬਹੁਤ ਕਮਾਲ ਹੋ ਗਈ ਆ, ਇਦਾਂ ਦੀ ਗੱਲ ਤਾਂ ਹੈ ਨਹੀਂ ਗੀ। ਪਰ ਗੱਲ ਇਹ ਕਿ ਦੇਖੋ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਅਕਾਲੀ ਦਲ ਮੁੜ ਕੇ ਪੈਰਾਂ ਸਿਰ ਹੋ ਜੇ, ਹੋ ਵੀ ਸਕਦਾ ਇਦਾਂ ਦਾ। ਪਰ ਜਿਸ ਤਰੀਕੇ ਨਾਲ ਅੱਜ ਚੰਦੂ ਮਾਜਰਾ ਹੋਰਾਂ ਨੇ ਕਿਹਾ ਜੀ ਕਿ ਬਹੁਤ ਸਾਡਾ ਨੁਕਸਾਨ ਹੋ ਗਿਆ, ਸਾਡਾ ਬਿਲਕੁਲ ਬੁਰਾ ਹਾਲ ਹੋ ਗਿਆ, ਸਾਡੀ ਬੀਜੇਪੀ ਤੋਂ ਵੀ ਵੋਟ ਪਰਸੈਂਟੇਜ ਘਟ ਗਿਆ, ਤੇ ਜਿਹਦੇ ਕਰਕੇ ਸਾਡੀ ਪਾਰਟੀ ਨੂੰ ਬਹੁਤ ਵੱਡੇ ਫੈਸਲੇ ਲੈਣ ਦੀ ਹਾਲ ਦੀ ਘੜੀ ਲੋੜ ਹੈ ਜੀ।
ਤੇ ਰਵਨੀਤ ਬਿੱਟੂ ਨੇ ਆਪਣੀ ਹਾਰ ਦਾ ਕਾਰਨ ਕੀ ਦੱਸਿਆ ਲੋਕਾਂ ਨੂੰ?
ਦੇਖੋ ਜੀ, ਉਹ ਤਾਂ ਮੈਂ ਉਹਦੀ ਗੱਲ ਦੇ ਨਾਲ ਸਹਿਮਤ ਤਾਂ ਹੈ ਨਹੀਂਗਾ, ਉਹਨੇ ਤਾਂ ਅਬਲੀਆਂ ਟਬਲੀਆਂ ਮਾਰੀਆਂ, ਐਵੇਂ ਤੁਹਾਨੂੰ ਕਹਾਂ ਮੈਂ, ਕਿਉਂਕਿ ਰਵਨੀਤ ਬਿੱਟੂ ਨੇ ਤਾਂ ਨਾ ਜਿਵੇਂ ਅੱਜ ਗੱਲ ਕਹੀ, ਕਹਿੰਦੇ ਜੀ ਦੇਖੋ ਮੈਂ ਤਾਂ ਧੰਨਵਾਦੀ ਹਾਂ ਪੰਜ ਖੇਤਰ ਦੇ ਲੋਕਾਂ ਦਾ, ਪੰਜ ਵਿਧਾਨ ਸਭਾ ਹਲਕਿਆਂ ਦੇ ਲੋਕਾਂ ਦਾ, ਜਿਨ੍ਹਾਂ ਨੇ ਕਿ ਸਾਨੂੰ ਇੰਨੀਆਂ ਵੋਟਾਂ ਪਾਈਆਂ। ਅਸੀਂ ਤਿੰਨ ਉਹਨਾਂ ਹਲਕਿਆਂ ਦੇ ਵਿੱਚ ਹਾਰੇ ਹਾਂ ਜਿੱਥੇ ਕਿ ਲੋਕ ਡਾਂਗਾਂ ਲੈ ਕੇ ਖੜ ਜਾਂਦੇ ਸੀ ਜਾਂ ਖੜਾਏ ਜਾਂਦੇ ਸੀ। ਉਹਨੇ ਥੋੜਾ ਜਿਹਾ ਝਾੜਿਆ, ਨਾਲੇ ਵੀ ਗੱਲ ਕਹੀ ਹੈ ਵੀ ਭਾਈ ਮੈਨੂੰ ਹਰਾਇਆ ਤੁਸੀਂ ਤੇ ਮਨਰੇਗਾ ਵਾਲੇ ਪੈਸੇ ਨਾਲੇ ਕੇਂਦਰ ਤੋਂ ਮੰਗਦੇ ਆ, ਨਾਲੇ ਤੁਹਾਨੂੰ ਹੋਰ ਸਹੂਲਤਾਂ ਕੇਂਦਰ ਤੋਂ ਹੀ ਚਾਹੀਦੀਆਂ, ਆਟਾ ਵੀ ਚਾਹੀਦਾ, ਕਣਕ ਵੀ ਚਾਹੀਦੀ ਆ। ਤੁਹਾਨੂੰ ਮੈਂ ਤਾਂਹੀਓ ਤਾਂ ਕਹਿੰਦਾ ਸੀ ਵੀ ਭਾਈ ਮੈਨੂੰ ਜਿਤਾਓ, ਬੀਜੇਪੀ ਨੂੰ ਜਿਤਾਓ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀਹ ਸੌ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੂਗੀ। ਉਹਨਾਂ ਨੇ ਆਪਣਾ ਹਰਖ ਦਾ ਲੋਕਾਂ ਦੇ ਉੱਤੇ ਜ਼ਾਹਰ ਕੀਤਾ ਜੀ।
ਕਿਹੜੇ ਲੋਕਾਂ ਦੇ ਉੱਤੇ? ਜਿਹੜੇ ਲੋਕ ਮਜ਼ਦੂਰ ਨੇ, ਪ੍ਰਵਾਸੀ ਵਰਕਰ ਨੇ, ਉਹਨਾਂ ਤੇ ਕੀਤਾ?
ਨਹੀਂ ਜੀ, ਜਿਹੜੇ ਲੋਕਾਂ ਨੇ ਉਹਨਾਂ ਨੂੰ ਹਰਾਇਆ ਤੇ ਖਾਸ ਕਰਕੇ ਪੇਂਡੂ ਖੇਤਰ ਦੇ ਲੋਕਾਂ ਤੇ।
ਹੂੰ ਅੱਛਾ, ਚਰਨਜੀਤ ਚੰਨੀ ਹੋਰਾਂ ਦਾ ਕੀ ਵਿਚਾਰ ਆ ਹੁਣ?
ਦੇਖੋ, ਚਰਨਜੀਤ ਸਿੰਘ ਚੰਨੀ ਹੋਰੀ ਅੱਜ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਏ ਪਰਿਵਾਰ ਦੇ ਸਮੇਤ।
ਹੂੰ ਹੂੰ
ਉਹਨਾਂ ਨੇ ਵੱਡੇ ਫਰਕ ਦੇ ਨਾਲ ਐਤਕੀ ਜਲੰਧਰ ਦੇ ਵਿੱਚ ਬਾਕੀਆਂ ਨੂੰ ਹਰਾਇਆ ਤੋਂ ਮੈਂਬਰ ਪਾਰਲੀਮੈਂਟ ਬਣੇ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਉਹ ਗਏ ਆ। ਬਾਕੀ ਵੀ ਵੱਖ-ਵੱਖ ਜਿੱਤੇ ਹੋਏ ਉਮੀਦਵਾਰ ਵੱਖ-ਵੱਖ ਥਾਵਾਂ ਤੇ ਗਏ ਜਿਹੜੇ ਐਮਪੀ ਬਣੇ ਆ, ਹਾਰੇ ਹੋਏ ਵੀ ਵੱਖ-ਵੱਖ ਥਾਵਾਂ ਦੇ ਉੱਤੇ ਧਾਰਮਿਕ ਥਾਵਾਂ ਤੇ ਦਰਸ਼ਨ ਕਰਕੇ ਆ ਰਹੇ ਵੀ ਵਾਹਿਗੁਰੂ ਜੋ ਸਾਡੀ ਝੋਲੀ ਦੇ ਵਿੱਚ ਪਾਇਆ ਮਨਜ਼ੂਰ ਆ। ਗੱਲ ਇਹ ਜੀ ਕਿ ਦੇਖੋ ਚੰਨੀ ਹੋਰੀ ਆ ਜਿਹੜੇ, ਉਹ ਕਹਿੰਦੇ ਵੀ ਮੈਂ ਜਦੋਂ ਵੀ ਕੋਈ ਕਿਸੇ ਕਾਜ ਦੀ ਸ਼ੁਰੂਆਤ ਕਰਨੀ ਆ ਤੇ ਮੈਂ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋ ਕੇ ਕਰਦਾ ਤੇ ਵਾਹਿਗੁਰੂ ਮੇਰੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਆ। ਸੋ ਦੇਖੋ ਹਾਰੇ ਹੋਇਆਂ ਦੇ ਉੱਤੇ ਵੀ ਜ਼ਿੰਮੇਵਾਰੀ ਹੈ। ਸਿੰਘ ਸਾਹਿਬ ਗੱਲ ਇਹ ਆ ਵੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਲੋਕਾਂ ਨੇ ਖੜ ਕੇ ਹਾਰਿਆਂ ਨੂੰ ਵੀ ਵੋਟਾਂ ਪਾਈਆਂ, ਜਿੱਤਿਆਂ ਨੂੰ ਵੀ ਪਾਈਆਂ, ਤੇ ਜਿਹੜੇ ਜਿੱਤ ਗਏ ਤਾਂ ਚਲੋ ਪਾਰਲੀਮੈਂਟ ਦੇ ਵਿੱਚ ਏਸੀ ਬੜੇ ਸੋਹਣੇ ਚੱਲਦੇ ਹੁੰਦੇ, ਉੱਥੇ ਬੈਠ ਕੇ ਮਸਲੇ ਚੁੱਕਣ। ਪਰ ਜਿਹੜੇ ਹਾਰ ਗਏ ਆ ਉਹਨਾਂ ਨੂੰ ਕਿਸੇ ਨੂੰ ਪੰਜਾਹ ਹਜ਼ਾਰ ਵੋਟ ਪਈ ਆ, ਕਿਸੇ ਨੂੰ ਦੋ ਲੱਖ ਪਈ ਆ, ਕਿਸੇ ਨੂੰ ਡੂਢ ਲੱਖ ਪਈ ਆ, ਕਿਸੇ ਨੂੰ ਅੱਸੀ ਹਜ਼ਾਰ ਪਈ ਆ, ਉਹ ਵੀ ਖੇਤਰ ਦੇ ਵਿੱਚ ਵਿਚਰਦੇ ਰਹਿਣ, ਲੋਕਾਂ ਨੂੰ ਲਵਾਰਸ ਨਾ ਛੱਡਣ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਮੌਸਮ ਸਿੰਘ ਸਾਹਿਬ ਅਚਾਨਕ ਬਦਲ ਗਿਆ। ਕਈ ਖੰਭੇ ਟੁੱਟ ਗਏ ਆ, ਕਈ ਥਾਵਾਂ ਤੇ ਤਾਰਾਂ ਟੁੱਟ ਗਈਆਂ। ਇੱਥੇ ਇੰਟਰਨੈਟ ਦੀ ਸਮੱਸਿਆ ਵੀ ਕਈ ਥਾਵਾਂ ਤੇ ਆਈ ਆ, ਬਿਜਲੀ ਦੀ ਸਮੱਸਿਆ, ਲਾਈਟ ਹੁਣ ਗਈ ਹੋਈ ਹੈ ਇਸ ਵੇਲੇ। ਜਲੰਧਰ ਦੇ ਵਿੱਚ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਬਹੁਤ ਤੇਜ਼ ਹਨੇਰੀ ਝੱਖੜ ਝੁੱਲਾ ਆਇਆ। ਜਲੰਧਰ ਦੇ ਵਿੱਚ ਬਹੁਤ ਤੇਜ਼ ਇੱਕਦਮ ਮੀਂਹ ਪਿਆ ਤੇ ਇਸ ਵੇਲੇ ਇਹ ਸਥਿਤੀ ਹੈ। ਮੌਸਮ ਵਿਭਾਗ ਨੇ ਕਿਹਾ ਵੀ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੌਸਮ ਹੋਰ ਖਰਾਬ ਹੋ ਸਕਦਾ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।
Red F M.